ਸਾਗਰ ਸਰਹੱਦੀ ਜੀ ਨੂੰ ਆਪਣੀ ਫਿਲਮ ਵਾਸਤੇ ਇੱਕ ਬੰਜਾਰਨ ਕਰੈਕਟਰ ਚਾਹੀਦਾ ਸੀਗਾ। ਉਹਨਾਂ ਦੀ ਫਿਲਮ ਸੀਗੀ, ਪੰਜਾਬ 'ਚ ਸ਼ੂਟ ਕਰਨੀ ਸੀ, ਹਿੰਦੀ ਤੇ ਪੰਜਾਬੀ ਦੇ ਵਿੱਚ ਬਣ ਰਹੀ ਸੀਗੀ। ਸੁਪ੍ਰਿਆ ਪਾਠਕ ਸੀਗੀ ਜਗੀਰਦਾਰਾਂ ਦੀ ਕੁੜੀ, ਦੂਜੀ ਜਿਹੜੀ ਕੁੜੀ ਸੀ ਉਹ ਬੰਜਾਰਨ ਦਾ ਕਰੈਕਟਰ ਸੀ। ਦੋ ਹੀਰੋਇਨਾਂ ਸੀਗੀਆਂ ਫਿਲਮ ਦੇ ਵਿੱਚ। ਸੁਪ੍ਰਿਆ ਤਾਂ ਹੈਗੀ ਸੀ ਉਹਨਾਂ ਕੋਲ, ਦੂਜੀ ਕੁੜੀ ਦੀ ਭਾਲ ਦੇ ਵਿੱਚ ਸੀਗੇ ਕਿ ਜਿਹੜੀਆਂ ਗੱਡੀਆਂ ਵਾਲੀਆਂ ਹੁੰਦੀਆਂ ਨੇ ਬੰਜਾਰੇ, ਵੀ ਉਹਨਾਂ ਦੀ ਇੱਕ ਲੁੱਕ ਹੁੰਦੀ ਹੈ, ਵੀ ਉਸ ਟਾਈਪ ਦਾ ਚਿਹਰਾ ਚਾਹੀਦਾ ਸੀ ਉਹਨਾਂ ਨੂੰ। ਉਹਨਾਂ ਨੇ ਕਾਫੀ ਸਾਰੀਆਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਲੱਭੇ ਉਹ ਚਿਹਰੇ, ਉਹਨਾਂ ਨੂੰ ਨਹੀਂ ਉਹ ਉੱਦਾਂ ਦਾ ਸਟਾਈਲ ਮਿਲਿਆ। ਅਮਰੀਕ ਗਿੱਲ ਜੀ ਉਹਨਾਂ ਦੇ ਨਾਲ ਸੀਗੇ ਸਾਗਰ ਸਰਹੱਦੀ ਜੀ ਦੇ, ਚੰਡੀਗੜ੍ਹ ਠਹਿਰੇ ਹੋਏ ਸੀਗੇ ਤੇ ਉਹ ਕਹਿੰਦੇ ਵੀ ਆਪਾਂ ਹੁਣ ਕੱਲ੍ਹ ਚਲੇ ਜਾਣਾ ਹੈ ਵਾਪਸ, ਵੀ ਆਪਾਂ ਨੂੰ ਕੋਈ ਚਿਹਰਾ ਮਿਲਿਆ ਨਹੀਂ ਉੱਦਾਂ ਦਾ, ਚਲੋ ਆਪਾਂ ਇੱਦਾਂ ਕਰਦੇ ਹਾਂ ਵੀ ਪੰਜਾਬ 'ਚ ਆਏ ਹਾਂ। ਉਦੋਂ ਪੰਜਾਬ ਦਾ ਜਿਹੜਾ ਗਾਣਾ ਕੈਸਟਾਂ ਅੰਬਾਲੇ ਤੋਂ ਅੱਗੇ ਨਹੀਂ ਸੀ ਜਾਂਦੀਆਂ, ਇੱਥੇ ਕੇ ਰਹਿ ਜਾਂਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਕੋਈ ਨੈਟਵਰਕ ਵੱਡਾ ਹੈ ਨਹੀਂ ਸੀਗਾ, ਕੋਈ ਪਲੇਟਫਾਰਮ ਕੋਈ ਇੱਦਾਂ ਦਾ ਹੈ ਨਹੀਂ ਸੀ, ਕੋਈ ਕੰਪਨੀ ਜਿਹੜੀ ਪੰਜਾਬ ਤੋਂ ਬਾਹਰ ਵੀ ਲੈ ਕੇ ਜਾਵੇ ਪੰਜਾਬੀ ਗਾਣੇ ਨੂੰ। ਤੇ ਇਸ ਕਰਕੇ ਉਹ ਕਹਿੰਦੇ ਚਲੋ ਇੱਦਾਂ ਕਰਦੇ ਆਪਾਂ ਪੰਜਾਬੀ ਜਿਹੜੀ ਕੋਈ ਵੀਡੀਓ ਸ਼ਾਪ ਜਾਂ ਮਿਊਜ਼ਿਕ ਸ਼ਾਪ ਹੈਗੀ, ਉੱਥੇ ਜਾ ਕੇ ਆਪਾਂ ਬੰਬੇ ਲਈ ਆਪਾਂ ਪੰਜਾਬ ਦਾ ਕੋਈ ਰੰਗ, ਕੋਈ ਗਾਣੇ ਇੱਦਾਂ ਦੇ ਲੈ ਜਾਂਦੇ ਹਾਂ। ਉਹ ਕੈਸਟਾਂ ਖਰੀਦਣ ਚਲੇ ਗਏ। ਉੱਥੇ ਫਿਰ ਮੇਰਾ ਗਾਣਾ ਉਹ ਰਿਕਾਰਡ ਪਿਆ ਸੀ ਗੱਭਰੂ ਪੰਜਾਬ ਦਾ, ਜਿਹਦੇ ਜਿਹੜਾ ਅਖਾੜੇ ਨੂੰ ਜਿਹੜਾ ਸਾਡਾ ਗਾਣਾ ਸੀ, ਉੱਤੇ ਮੇਰੀ ਤੇ ਦੀਦਾਰ ਸੰਧੂ ਜੀ ਦੀ ਫੋਟੋ ਲੱਗੀ ਹੋਈ ਸੀਗੀ। ਉਹ ਕਹਿੰਦੇ ਸਾਗਰ ਸਾਹਿਬ ਦੀ ਨਜ਼ਰ ਪਈ, ਕਹਿੰਦੇ ਆਹ ਕਵਰ ਦਿਖਾਓ। ਉਹ ਜਦੋਂ ਕਵਰ ਦੇਖਿਆ, ਕਹਿੰਦੇ ਆਹ ਕੁੜੀ ਕੌਣ ਆ? ਉਹਨਾਂ ਨੇ ਪੁੱਛਿਆ ਜਿਹੜਾ ਸ਼ਾਪਕੀਪਰ ਸੀਗਾ, ਦੁਕਾਨਦਾਰ ਨੂੰ। ਉਹ ਕਹਿੰਦੇ ਵੀ ਅਮਰ ਨੂਰੀ ਆ, ਇਹ ਸਿੰਗਰ ਆ। ਤੇ ਉਹਨਾਂ ਨੇ ਉਹਨਾਂ ਕੋਲੋਂ ਐਡਰੈਸ ਲਿੱਤਾ ਵੀ ਇਹ ਕਿੱਥੇ ਰਹਿੰਦੀ ਹੈ ਕੁੜੀ। ਉਹ ਕਹਿੰਦੇ ਰੋਪੜ ਰਹਿੰਦੀ, ਸਾਨੂੰ ਇੰਨਾ ਕੁ ਪਤਾ ਹੈ ਵੀ ਅਸੀਂ ਇਹਨਾਂ ਦੀਆਂ ਇੰਟਰਵਿਊਜ਼ ਦੇਖੀਆਂ ਨੇ ਪੇਪਰ ਦੇ ਵਿੱਚ ਵੀ ਰੋਪੜ ਰਹਿੰਦੀ ਆ ਕੁੜੀ। ਜਿਹੜੇ ਅਮਰੀਕ ਗਿੱਲ ਸੀਗੇ ਉਹ ਕਹਿੰਦੇ ਵੀ ਮੇਰੇ ਰੋਪੜ ਇੱਕ ਦੋਸਤ ਹੈਗੇ ਨੇ ਸੁਭਾਸ਼ ਲਾਂਬਾ, ਵੀ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛ ਲੈਂਦਾ। ਉਹਨਾਂ ਨੇ ਫੋਨ ਕੀਤਾ, ਕਹਿੰਦੇ ਵੀ ਤੁਸੀਂ ਪਤਾ ਕਰੋ ਆ ਕੁੜੀ ਵੀ ਅਸੀਂ ਕੱਲ੍ਹ ਇੱਥੇ ਆਉਂਦੇ ਹਾਂ ਰੋਪੜ। ਇੱਦਾਂ ਕਰਕੇ ਉਹਨਾਂ ਨੇ ਸਾਡਾ ਪਤਾ ਕੀਤਾ। ਦੂਸਰੇ ਦਿਨ ਸਾਗਰ ਸਰਹੱਦੀ ਜੀ ਉੱਥੇ ਪਹੁੰਚ ਕੇ ਘਰੇ ਸਾਡੇ, ਉਹਨਾਂ ਨੇ ਮੈਨੂੰ ਦੇਖਿਆ ਤੇ ਕਹਿੰਦੇ ਮੇਰੀ ਫਿਲਮ 'ਚ ਕੰਮ ਕਰੇਂਗੀ? ਪਾਪਾ ਨੂੰ ਪੁੱਛਿਆ, ਮੈਂ ਕਿਹਾ ਵੀ ਹਾਂਜੀ, ਕਿਉਂਕਿ ਮੈਨੂੰ ਤਾਂ ਬਹੁਤ ਸ਼ੌਂਕ ਸੀਗਾ ਫਿਲਮਾਂ 'ਚ ਕੰਮ ਕਰਨ ਦਾ। ਮੈਂ ਕਿਹਾ ਹਾਂਜੀ, ਮੈਂ ਫਿਲਮਾਂ 'ਚ ਕੰਮ ਕਰੂੰਗੀ। ਤੇ ਉਹ ਕਹਿੰਦੇ ਠੀਕ ਆ, ਅੱਜ ਤੋਂ ਇੱਕ ਮਹੀਨੇ ਬਾਅਦ ਗਿੱਦੜਬਾਹੇ ਦੇ ਵਿੱਚ ਸ਼ੂਟਿੰਗ ਹੋਏਗੀ, ਉੱਥੇ ਸਾਡਾ ਕਰੂ ਆਏਗਾ। ਤੇ ਐਡਵਾਂਸ ਦੇ ਕੇ ਪਾਪਾ ਨੂੰ ਉਹ ਚਲੇ ਗਏ। ਤੇ ਜਦੋਂ ਫਿਰ ਅਸੀਂ ਸ਼ੂਟ 'ਤੇ ਗਏ ਮਹੀਨੇ ਬਾਅਦ ਗਿੱਦੜਬਾਹੇ ਜਾ ਕੇ ਮੈਨੂੰ ਇਹ ਪਤਾ ਲੱਗਿਆ ਕਿ ਮੈਂ ਤਾਂ ਫਿਲਮ 'ਚ ਹੀਰੋਇਨ ਆ। ਪਹਿਲਾਂ ਤਾਂ ਮੈਨੂੰ ਇਹ ਸੀਗਾ ਛੋਟਾ ਮੋਟਾ ਕੋਈ ਰੋਲ ਹੋਏਗਾ। ਤੇ ਉੱਥੇ ਜਾ ਕੇ ਜਦੋਂ ਸਾਰੇ ਮੇਰੇ ਪਿੱਛੇ ਪਿੱਛੇ ਭੱਜੀ ਫਿਰਨ ਵੀ ਫਿਲਮ ਦੀ ਹੀਰੋਇਨ ਆ ਗਈ, ਮੈਨੂੰ ਬੜਾ ਬਹੁਤ ਚਾਅ ਚੜ੍ਹਿਆ, ਖੁਸ਼ੀ ਹੋਈ ਕਿ ਐਡਾ ਲੰਬਾ ਸਟਰਗਲ ਕਰਕੇ ਇੱਕ ਸਬਰ ਕੀਤਾ। ਪਾਪਾ ਹਮੇਸ਼ਾ ਕਹਿੰਦੇ ਸੀ, ਬੇਟਾ ਮਿਹਨਤ ਤੋਂ ਕਦੇ ਨਹੀਂ ਘਬਰਾਈਦਾ, ਵੀ ਨੀਂਦ ਤਿਆਗ ਕੇ ਵੀ ਤੁਸੀਂ ਆਪਣੇ ਮੰਜ਼ਿਲ 'ਤੇ ਤੁਰਦੇ ਹੋ। ਕਹਿੰਦੇ ਜਦੋਂ ਤੁਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦੇ ਫਿਰ ਤੁਹਾਨੂੰ ਸਾਰੇ ਸੁੱਖ ਮਿਲ ਜਾਂਦੇ ਆ, ਪਰ ਜਦੋਂ ਤੁਸੀਂ ਇੱਕ ਸੋਚਿਆ ਹੋਇਆ ਕਿ ਆਪਾਂ ਇੱਥੇ ਪਹੁੰਚਣਾ ਹੈ, ਫਿਰ ਕਹਿੰਦੇ ਨੀਂਦ ਇਹ ਆਰਾਮ ਇਹ ਤਿਆਗਣੇ ਪੈਂਦੇ ਆ। ਕਹਿੰਦੇ ਤਪੱਸਿਆ ਇਹ ਤਪ ਆ, ਇਹ ਬੇਟੇ ਕਰਨੇ ਪੈਂਦੇ ਆ। ਔਰ ਇਹ ਮੈਂ ਤਪ 10 ਸਾਲ ਦੀ ਉਮਰ ਤੋਂ ਸ਼ੁਰੂ ਕੀਤਾ ਹੋਇਆ ਸੀ।
ਤੇ ਉਦੋਂ ਮੈਂ 18-19 ਸਾਲਾਂ ਦੀ ਸੀ ਜਦੋਂ ਮੈਂ ਫਿਰ ਇਹ ਫਿਲਮ ਕੀਤੀ ਸੀਗੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।